ਪ੍ਰਾਈਮ ਮਿਨਿਸਟਰ Stephen Harper ਹੋਰਾਂ ਨੇ ਇੱਕ ਬਿਆਨ ਦਿੱਤਾ ਹੈ। ਕੈਨੇਡਾ ਦੇ ਵਿੱਚ ਹੀ ਇੱਕ ਪ੍ਰੋਗਰਾਮ ਤੇ ਬੋਲਦੇ ਹੋਏ ਉਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਨੇ, ਜਿਸ ਵਿੱਚ ਉਹਨਾਂ ਨੇ ਭਾਰਤ ਨਾਲ ਵਿਗੜੇ ਹੋਏ ਸੰਬੰਧਾਂ ਦੀ ਗੱਲਬਾਤ ਕੀਤੀ ਹੈ। Stephen Harper ਹੋਰਾਂ ਦਾ ਕਹਿਣਾ ਹੈ ਕਿ ਇੱਕ ਇੰਡੀਆ ਅਜਿਹਾ ਮੁਲਕ ਹੈ ਜਿਸ ਦੀ 1.4 ਬਿਲੀਅਨ ਦੀ ਆਬਾਦੀ ਹੈ, ਬਹੁਤ ਵੱਡੀ ਲੋਕਤੰਤਰ ਦੀ ਇਹ ਗਿਣਤੀ ਹੈ ਤੇ ਇਸ ਮੁਲਕ ਨੂੰ ਅਸੀਂ ਅੱਖੋਂ ਪਰੋਖਿਆ ਨਹੀਂ ਕਰ ਸਕਦੇ। ਉਹਨਾਂ ਨੇ ਕਿਹਾ ਕਿ ਸਾਰੀਆਂ ਕੈਨੇਡੀਅਨ ਪੋਲੀਟੀਕਲ ਪਾਰਟੀਆਂ ਖਾਲਿਸਤਾਨ ਦੀ ਮੂਵਮੈਂਟ ਤੋਂ ਕਿਨਾਰਾ ਕਰ ਲੈਣ, ਜਿਹੜੀ ਕਿ ਇਹ ਇੱਕ ਮੂਵਮੈਂਟ ਹੈ ਜਿਹੜੀ ਇੰਡੀਆ ਦੇ ਵਿੱਚੋਂ ਸਿੱਖਾਂ ਲਈ ਇੱਕ ਸੈਪਰੇਟ ਸਟੇਟ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਆਪ ਜੀ ਨੂੰ ਪਤਾ ਹੈ ਕਿ ਕੈਨੇਡਾ ਤੇ ਭਾਰਤ ਦੇ ਸਬੰਧ ਪਹਿਲਾਂ ਵੀ ਬਹੁਤੇ ਚੰਗੇ ਨਹੀਂ ਸੀ, ਪਰ ਸਤੰਬਰ 2023 ਦੇ ਵਿੱਚ ਉਸ ਵੇਲੇ ਹੋਰ ਜ਼ਿਆਦਾ ਵਿਗੜ ਗਿਆ, ਜਦੋਂ ਕੈਨੇਡਾ ਦੇ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੋਰਾਂ ਨੇ ਭਾਰਤ ਸਰਕਾਰ ਤੇ ਇਲਜ਼ਾਮ ਲਾਇਆ ਕਿ ਉਹਨਾਂ ਨੇ ਹਰਦੀਪ ਸਿੰਘ ਨਿੱਜਰ ਦਾ ਕਤਲ ਕਰਵਾਇਆ ਕੈਨੇਡਾ ਦੀ ਧਰਤੀ ਤੇ। ਇਸ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਕਾਰ ਡਿਪਲੋਮੈਟਿਕ ਤੌਰ ਤੇ ਸਬੰਧ ਜਿਹੜੇ ਸੀ ਬਹੁਤ ਵਿਗੜ ਗਏ ਤੇ ਇਸ ਦੇ ਲੰਬਾ ਸਮਾਂ ਬੀਤ ਜਾਣ ਦੇ ਬਾਅਦ ਵੀ ਇੱਕ ਦੂਸਰੇ ਮੁਲਕਾਂ ਦੇ ਵਿੱਚ ਇਸ ਵੇਲੇ ਜਿਹੜੇ ਐਮਬੈਸਡਰ ਨੇ ਉਹ ਨਹੀਂ ਹੈਗੇ। ਕੈਨੇਡਾ ਦਾ ਐਮਬੈਸਡਰ ਇੰਡੀਆ ਵਿੱਚ ਨਹੀਂ ਹੈ ਤੇ ਇੰਡੀਆ ਦਾ ਐਮਬੈਸਡਰ ਕੈਨੇਡਾ ਵਿੱਚ ਨਹੀਂ ਹੈ। ਐਮਬੈਸੀ ਹੈ, ਹੋਰ ਸਟਾਫ ਹੈ, ਉਹ ਵੀ ਘਟਾ ਦਿੱਤਾ ਗਿਆ। ਡਿਪਲੋਮੈਟ ਵੀ ਕਈ ਵਾਪਸ ਭੇਜ ਦਿੱਤੇ ਗਏ, ਕੈਨੇਡਾ ਵੱਲੋਂ ਵੀ ਤੇ ਇੰਡੀਆ ਵੱਲੋਂ ਵੀ, ਤੇ ਐਮਬੈਸਡਰ ਲੈਵਲ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਖਾਲੀ ਨੇ। Stephen Harper ਹੋਰਾਂ ਨੇ ਸ਼ਨੀਚਰਵਾਰ ਨੂੰ ਇਹ ਬਿਆਨ ਦਿੱਤੇ ਨੇ। ਟੋਰਾਂਟੋ ਦੇ ਵਿੱਚ ਇੱਕ ਅਜਿਹੇ ਗਰੁੱਪ ਦੇ ਕੋਲੋਂ ਅਵਾਰਡ ਲੈਂਦੇ ਹੋਏ ਉਹਨਾਂ ਨੇ ਗੱਲਬਾਤ ਕੀਤੀ। ਇਹ ਗਰੁੱਪ ਇੰਡੀਆ ਨਾਲ ਵਪਾਰ ਦੇ ਵਾਧੇ ਦੀ ਹਮਾਇਤ ਕਰਦਾ। ਉਹ ਕਹਿੰਦੇ ਨੇ ਕਿ ਦੁਨੀਆ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਬੇਸਡ ਜਿਹੜੇ ਰੂਲਸ ਨੇ ਉਹ ਖਤਮ ਹੁੰਦੇ ਜਾ ਰਹੇ ਨੇ ਤੇ ਕੁਝ ਹੋਰ ਹੀ ਜਿਹੜਾ ਆ ਉਹ ਇਸ ਦੀ ਜਗ੍ਹਾ ਤੇ ਚੱਲ ਰਿਹਾ। ਉਹਨਾਂ ਨੇ ਬਹੁਤ ਸਾਰੀਆਂ ਹੋਰ ਵੀ ਗੱਲਾਂ ਕੀਤੀਆਂ, ਪਰ ਜੇ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਇੰਡੀਆ ਵਾਲਿਆਂ ਵੱਲੋਂ ਕੈਨੇਡਾ ਨੂੰ ਬਾਰ-ਬਾਰ ਇਹ ਸ਼ਿਕਾਇਤ ਕੀਤੀ ਗਈ ਹੈ ਕਿ ਇਹ ਖਾਲਿਸਤਾਨ ਦੇ ਹਮਾਇਤੀਆਂ ਲਈ ਸੇਫ ਜਗ੍ਹਾ ਹੈ। ਕੈਨੇਡੀਅਨ ਗੌਰਮੈਂਟ ਨੇ ਬਹੁਤ ਸਾਲਾਂ ਤੱਕ ਅਜਿਹਾ ਕਿਹਾ ਹੈ ਕਿ ਉਹ ਕੈਨੇਡਾ ਦੇ ਵਿੱਚ ਰਾਈਟ ਟੂ ਫ੍ਰੀ ਐਕਸਪ੍ਰੈਸ਼ਨ ਨੂੰ ਬੰਦ ਨਹੀਂ ਕਰਨਗੇ ਤੇ ਫ੍ਰੀ ਸਪੀਚ ਨੂੰ ਰੋਕਣਗੇ ਨਹੀਂ। ਔਰ ਇਹ ਪਿਛਲੇ ਸੈਂਸਸ ਦੇ ਮੁਤਾਬਕ ਕੈਨੇਡਾ ਦੇ ਵਿੱਚ ਤਕਰੀਬਨ 7,70,000 ਵਿਅਕਤੀਆਂ ਨੇ sikh ਧਰਮ ਨੂੰ ਆਪਣਾ ਰਿਲੀਜਨ ਦੱਸਿਆ ਸੀ, ਜੋ ਕਿ ਕੈਨੇਡਾ ਦੀ ਆਬਾਦੀ ਦਾ ਉਸ ਵੇਲੇ 2.1% ਸੀ। ਇਸ ਤੋਂ ਬਾਅਦ ਕਾਫੀ ਗਿਣਤੀ ਜਿਹੜੀ ਹੈ ਉਹ ਵੱਧ ਚੁੱਕੀ ਹੈ।
Stephen Harper ਹੋਰਾਂ ਨੇ ਕਿਹਾ ਕਿ ਪੋਲੀਟੀਕਲ ਪਾਰਟੀਆਂ ਨੂੰ ਖਾਲਿਸਤਾਨ ਮੂਵਮੈਂਟ ਤੋਂ ਬਹੁਤ ਦੂਰ ਰਹਿਣਾ ਚਾਹੀਦਾ। ਜੇ ਉਹਨਾਂ ਨੂੰ ਭਾਰਤ ਦੇ ਨਾਲ ਚੰਗੇ ਸਬੰਧਾਂ ਦੀ ਲੋੜ ਹੈ ਤਾਂ ਉਹਨਾਂ ਨੂੰ ਇਹ ਕੰਮ ਕਰ ਦੇਣਾ ਚਾਹੀਦਾ। ਔਰ ਇਸ ਦੇ ਬਾਅਦ ਉਹਨਾਂ ਨੇ ਕਿਹਾ ਕਿ ਖਾਲਿਸਤਾਨ ਜਿਹੜੀ ਮੂਵਮੈਂਟ ਹੈ ਕੈਨੇਡਾ ਦੇ ਵਿੱਚ ਬਹੁਤ ਛੋਟੀ ਜਿਹੀ ਮੂਵਮੈਂਟ ਹੈ, ਇੰਡੋ ਕੈਨੇਡੀਅਨ ਭਾਈਚਾਰੇ ਦੇ ਵਿੱਚ ਫਰਿੰਜ ਮੂਵਮੈਂਟ ਹੈ ਤੇ ਸਿੱਖ ਕੈਨੇਡੀਅਨਾਂ ਦੇ ਵਿੱਚ ਵੀ ਇਹਦਾ ਕੋਈ ਬਹੁਤਾ ਆਧਾਰ ਨਹੀਂ। ਤੇ ਅੱਗੇ ਉਹ ਕਹਿੰਦੇ ਨੇ, ਮੈਨੂੰ ਨਹੀਂ ਪਤਾ ਕਿ ਬਹੁਤ ਸਾਰੇ ਪੋਲੀਟੀਸ਼ੀਅਨ ਇਸ ਗੱਲ ਤੇ ਇੰਨਾ ਸਮਾਂ ਕਿਉਂ ਲਾਉਂਦੇ ਨੇ। Stephen Harper ਹੋਰਾਂ ਨੇ ਕਿਹਾ ਕਿ ਜਦੋਂ ਉਹ ਪ੍ਰਧਾਨ ਮੰਤਰੀ ਸੀ ਤੇ ਅਸੀਂ ਤੇ ਸਾਡੇ ਮੰਤਰੀ ਮੰਡਲ ਨੇ ਇਸ ਗੱਲ ਨੂੰ ਮੇਕ ਸ਼ੋਰ ਕੀਤਾ ਕਿ ਖਾਲਿਸਤਾਨੀ ਮੂਵਮੈਂਟ ਦੇ ਨਾਲ ਸਾਡਾ ਕੋਈ ਸਬੰਧ ਨਹੀਂ। ਤੇ ਅੱਗੇ Stephen Harper ਕਹਿੰਦੇ ਨੇ ਕਿ ਮੈਨੂੰ ਉਮੀਦ ਹੈ ਕਿ ਬਾਕੀ ਪਾਰਟੀਆਂ ਵੀ ਇਸ ਤਰ੍ਹਾਂ ਦੀ ਨੀਤੀ ਤੇ ਹੀ ਕੰਮ ਕਰਨਗੀਆਂ। Stephen Harper ਦੇ ਇਹਨਾਂ ਬਿਆਨਾਂ ਦਾ ਕੈਨੇਡਾ ਦੇ ਵਿੱਚ ਕਈ ਸਿੱਖ ਜਥੇਬੰਦੀਆਂ ਨੇ ਵਿਰੋਧ ਕੀਤਾ। ਉਹ ਕਹਿੰਦੇ ਨੇ ਕਿ Stephen Harper ਹੋਰਾਂ ਨੇ ਕੈਨੇਡਾ ਦੀ ਧਰਤੀ ਤੇ ਭਾਰਤ ਸਰਕਾਰ ਵੱਲੋਂ ਕਤਲ ਜੋ ਕੀਤਾ ਗਿਆ ਉਸ ਦੀ ਨਾ ਗੱਲ ਕਰਕੇ ਹੋਰ ਹੋਰ ਸਬੰਧਾਂ ਨੂੰ ਅੱਗੇ ਵਧਾਉਣ ਦੀ ਗੱਲ ਕੀਤੀ ਗਈ ਹੈ, ਜੋ ਕਿ ਆਪਣੇ ਆਪ ਦੇ ਵਿੱਚ ਚੰਗੀ ਗੱਲ ਨਹੀਂ।